ਕਲਮਾਂ ਦਾ ਸਫ਼ਰ।
SKY TV ਅਤੇ ਰੇਡੀਓ ਮੀਡੀਆ ਪਰਿਵਾਰ ਨਾਲ ਜੁੜੇ ਹੋਏ ਪੰਜਾਬੀਓ, ਇੱਕ ਵਾਰੀ ਫਿਰ ਹਾਜ਼ਰ ਹਾਂ ਕਲਮਾਂ ਦਾ ਸਫ਼ਰ ਲੈ ਕੇ। ਉਹ ਕਲਮਾਂ ਜਿਨ੍ਹਾਂ ਨੇ ਜ਼ਿੰਦਗੀ ਨੂੰ ਜੀਵਿਆ ਤੇ ਸੇਧ ਦਿੱਤੀ, ਉਹ ਕਲਮਾਂ ਜਿਨ੍ਹਾਂ ਨੇ ਐਸੇ ਅੱਖਰ ਪਾਏ ਕਿ ਉਹ ਇਤਿਹਾਸ ਬਣ ਗਏ। ਅਸੀਂ ਉਹਨਾਂ ਸ਼ਖਸੀਅਤਾਂ ਦੇ ਰੂਬਰੂ ਹਮੇਸ਼ਾ ਹੀ ਆਪ ਜੀ ਨੂੰ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਅੰਬਰਾਂ ਤੀਕ ਪਹੁੰਚਾਇਆ, ਔਰ ਉਹਨਾਂ ਕਲਮਾਂ ਨੂੰ ਸਲਾਮ ਕਰਦਿਆਂ ਅੱਜ ਸਾਡੇ ਸਟੂਡੀਓ ਦੇ ਵਿੱਚ ਇੱਕ ਐਸੀ ਸਾਡੀ ਪੰਜਾਬੀ ਤੇ ਹਿੰਦੀ ਦੀ ਸਾਹਿਤ ਦੀ ਇੱਕ ਸਤਿਕਾਰਤ ਸ਼ਖਸੀਅਤ, ਜਿਨ੍ਹਾਂ ਨੇ ਬਹੁਤ ਉੱਚੇ ਉੱਚੇ ਅਹੁਦਿਆਂ ਤੇ ਕੰਮ ਕੀਤਾ ਔਰ ਕਰ ਰਹੇ ਨੇ, ਪ੍ਰਸ਼ਾਸਨਿਕ ਅਹੁਦਿਆਂ ਤੇ ਕੰਮ ਕੀਤਾ। ਸੋ ਅੱਜ ਪਦਮ ਸ਼੍ਰੀ ਅਵਾਰਡ ਪ੍ਰਾਪਤ ਕਰਨ ਵਾਲੇ, ਬੜਾ ਮਾਣ ਹੈ ਸਾਨੂੰ ਕਿ ਅੱਜ ਸਾਡੇ ਸਟੂਡੀਓ ਦੇ ਵਿੱਚ ਐਸੇ ਸਾਹਿਤਕਾਰ, ਐਸੇ ਪ੍ਰਸ਼ਾਸਨਿਕ ਅਧਿਕਾਰੀ ਆਏ ਨੇ ਜਿਨ੍ਹਾਂ ਨੇ ਸ਼੍ਰੋਮਣੀ ਸਾਹਿਤਕਾਰ ਦਾ ਅਵਾਰਡ ਪ੍ਰਾਪਤ ਕੀਤਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹਿੰਦੀ ਡਿਪਾਰਟਮੈਂਟ ਦੇ ਪ੍ਰੋਫੈਸਰ ਹੈੱਡ ਰਹੇ ਨੇ ਔਰ ਸਾਰੀਆਂ ਯੂਨੀਵਰਸਿਟੀਆਂ 'ਚ ਤਕਰੀਬਨ ਉਹਨਾਂ ਦੀਆਂ ਵਿਜ਼ਿਟ ਹੋਈਆਂ, ਉਹਨਾਂ ਨੇ ਪ੍ਰੋਫੈਸਰ ਆਫ ਐਮੀਰੇਟਸ ਦੀਆਂ ਉਪਾਧੀਆਂ ਵੀ ਪ੍ਰਾਪਤ ਕੀਤੀਆਂ ਔਰ ਅੱਜ ਸੈਂਟਰਲ ਯੂਨੀਵਰਸਿਟੀ ਹਿਮਾਚਲ ਪ੍ਰਦੇਸ਼ ਧਰਮਸ਼ਾਲਾ ਦੇ ਚਾਂਸਲਰ ਦੇ ਰੂਪ ਵਿੱਚ ਉਹ ਸਥਾਪਿਤ ਨੇ ਔਰ ਉੱਥੇ ਕਾਰਜਕਾਰ ਕਰ ਰਹੇ ਨੇ। ਮੇਰਾ ਬਹੁਤ ਹੀ ਸਤਿਕਾਰਯੋਗ ਨਮਨ ਉਸ ਸ਼ਖਸੀਅਤ ਨੂੰ, ਡਾਕਟਰ ਹਰਮਿੰਦਰ ਸਿੰਘ ਜੀ ਬੇਦੀ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਾਡੇ ਪੰਜਾਬੀ ਔਰ ਹਿੰਦੀ ਅਦਬ ਦੀ। ਜੇ ਮੈਂ ਇਹ ਕਹਾਂ ਕਿ ਪੰਜਾਬੀ ਤੇ ਹਿੰਦੀ ਸਾਹਿਤ ਦੇ ਵਿੱਚ ਉਹਨਾਂ ਨੇ ਇੱਕ ਪੁਲ ਦਾ ਕੰਮ ਕੀਤਾ, ਕਿਉਂਕਿ ਭਾਸ਼ਾ ਕਦੇ ਵੀ ਵੰਡੀਆਂ ਦੇ ਵਿੱਚ ਨਹੀਂ ਵੰਡਦੀ ਔਰ ਭਾਸ਼ਾ ਹਮੇਸ਼ਾ ਜੋੜਦੀ ਆ, ਔਰ ਇਹੋ ਜਿਹੇ ਜਿਹੜੀਆਂ ਸ਼ਖਸੀਅਤਾਂ ਨੇ, ਇਹੋ ਜਿਹੇ ਸਾਹਿਤਕਾਰ ਨੇ ਜਿਨ੍ਹਾਂ ਨੇ ਉਹਨਾਂ ਨੂੰ ਜੋੜਨ ਵਿੱਚ ਰੋਲ ਅਦਾ ਕੀਤਾ। ਸੋ ਅੱਜ ਸਾਡੇ ਧੰਨ ਭਾਗ ਨੇ ਡਾਕਟਰ ਸਾਹਿਬ, ਤੁਸੀਂ ਸਾਡੇ ਸਟੂਡੀਓ ਵਿੱਚ ਆਏ ਹੋ, ਸਾਡੀ ਖੁਸ਼ੀ ਅੱਜ ਚੱਕੀ ਨਹੀਂ ਜਾ ਰਹੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਔਨ ਸਕਾਈ ਰੇਡੀਓ ਪਰਿਵਾਰ ਦੇ ਵਿਹੜੇ ਵਿੱਚ ਪਹੁੰਚੇ ਹੋ। ਇਹ ਜਿਹੜਾ ਰਸਮੀ ਤੌਰ ਤੇ, ਜਿਵੇਂ ਆਮ ਤੌਰ ਤੇ ਮੈਂ ਕਈ ਵਾਰੀ ਨਾ ਆਪਣੀ, ਪਿਆਰੇ ਪੰਜਾਬੀਓ, ਮੈਂ ਆਪਣੀ ਟੋਨ ਨੂੰ ਚੇਂਜ ਕਰਦਿਆਂ ਹੋਇਆਂ, ਆਪਣੀ ਗੱਲਬਾਤ ਨੂੰ ਚੇਂਜ ਕਰਦਿਆਂ ਕਈ ਵਾਰ ਸਿੱਧਾ ਸੰਘਰਸ਼ ਗਾਥਾ ਤੋਂ ਸ਼ੁਰੂ ਕਰਦਾ, ਪਰ ਇੱਕ ਅਹੁਦਾ ਬੜਾ ਵੱਡਾ, ਚਾਂਸਲਰ ਦਾ ਅਹੁਦਾ ਪ੍ਰਾਪਤ ਕਰਨਾ, ਔਰ ਉਹ ਵੀ ਉਹ ਅਹੁਦਾ, ਮੈਂ ਡਾਕਟਰ ਸਾਹਿਬ ਨਾਲ ਜਦੋਂ ਗੱਲਬਾਤ ਕੀਤੀ ਆ ਕਿ ਅਹੁਦੇ ਲਈ ਅਪਲਾਈ ਵੀ ਨਾ ਕਰਨਾ ਆਪ, ਇਹ ਬਹੁਤ ਵੱਡੀ ਗੱਲ ਆ। ਔਰ ਉਸ ਤੋਂ ਬਾਅਦ 'ਚ ਅਹੁਦੇ ਲਈ ਅਪਲਾਈ ਕੀਤਾ ਗਿਆ, ਮਤਲਬ ਕਰਵਾਇਆ ਗਿਆ ਤੇ ਡਾਕਟਰ ਸਾਹਿਬ ਨੂੰ ਅਹੁਦਾ ਜਿਹੜਾ ਉਹ ਮਿਲਿਆ, ਔਰ ਇਹ ਬੜੀ ਵੱਡੀ ਗੱਲ ਆ। ਔਰ ਹਿੰਦੀ ਜਿਹੜਾ ਪ੍ਰਸਾਰਣ ਮੰਤਰਾਲੇ, ਉਹਨਾਂ ਦੇ ਸਲਾਹਕਾਰ ਬੋਰਡ ਦੇ ਵੀ ਮੈਂਬਰ ਨੇ। ਸੋ ਡਾਕਟਰ ਸਾਹਿਬ, ਉਪਾਧੀਆਂ ਬਹੁਤ ਵੱਡੀਆਂ ਨੇ, ਪਰ ਮੈਂ ਚਾਹੁੰਦਾ ਕਿ ਸਾਡੇ ਜਿਹੜੇ ਪੰਜਾਬੀ ਭਰਾ ਨੇ ਜਾਂ ਹਿੰਦੀ ਸਾਹਿਤ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨੇ, ਉਹ ਤੁਹਾਡੀ ਸਟਰਗਲ ਗਾਥਾ ਨੂੰ ਜਿਹੜਾ ਉਹ ਸੁਣਨਾ ਚਾਹੁੰਦੇ ਨੇ ਵੀ ਉਹ ਹਰਮਿੰਦਰ ਸਿੰਘ ਬੇਦੀ, ਡਾਕਟਰ ਹਰਮਿੰਦਰ ਸਿੰਘ ਬੇਦੀ ਬਣਨ ਦਾ ਸਫ਼ਰ ਔਰ ਚਾਂਸਲਰ ਬਣਨ ਦਾ ਸਫ਼ਰ, ਇਹ ਕਿਹੜੀ ਕਿਹੜੀ ਧਰਤੀ ਦਾ ਬੀਜ ਸੀ ਜਿਹੜਾ ਪੁੰਗਰ ਕੇ ਤੇ ਇੱਥੋਂ ਤੱਕ ਪਹੁੰਚਿਆ ਜੀ?
ਔਜਲਾ ਸਾਹਿਬ, ਵਾਹਿਗੁਰੂ ਦੀ ਬਹੁਤ ਕਿਰਪਾ, ਉਹਨਾਂ ਦਾ ਵਰਦ ਹੱਥ ਹਮੇਸ਼ਾ ਮੇਰੇ ਸਿਰ ਤੇ ਰਿਹਾ। ਸੰਘਰਸ਼ ਤਾਂ ਹਰ ਵਿਅਕਤੀ ਦੀ ਜ਼ਿੰਦਗੀ ਨੂੰ ਤਰਾਸ਼ਦਾ ਹੈ ਤੇ ਸਿੱਧੇ ਰਾਹਾਂ ਤੇ ਪਾਉਂਦਾ ਹੈ। ਮੇਰੇ ਪਿਤਾ ਜੀ ਰੇਲਵੇ ਵਿੱਚ ਸਟੇਸ਼ਨ ਮਾਸਟਰ ਸਨ, ਸਰਦਾਰ ਪ੍ਰੀਤਮ ਸਿੰਘ ਬੇਦੀ। ਉਹਨਾਂ ਨੂੰ ਭਾਰਤੀ ਭਾਸ਼ਾਵਾਂ ਨਾਲ ਬੜਾ ਪਿਆਰ ਸੀ। ਉਹ ਉਰਦੂ ਤੇ ਪੰਜਾਬੀ ਦੇ ਚੰਗੇ ਜਾਣਕਾਰ ਸਨ। ਘਰ ਦੇ ਵਿੱਚ ਜਦੋਂ ਉਰਦੂ ਦੀ ਅਖਬਾਰ ਆਉਂਦੀ ਤਾਂ ਉਸ ਅਖਬਾਰ ਵਿੱਚ ਛਪੀਆਂ ਹੋਈਆਂ ਗਜ਼ਲਾਂ, ਨਜ਼ਮਾਂ, ਕਵਿਤਾਵਾਂ ਨੂੰ ਉੱਚੀ ਆਵਾਜ਼ ਵਿੱਚ ਪੜ੍ਹ ਕੇ ਸਾਨੂੰ ਸਾਰੇ ਭਰਾਵਾਂ ਨੂੰ ਸੁਣਾਉਂਦੇ। ਮੇਰੇ ਉੱਪਰ ਮੁੱਢਲਾ ਪ੍ਰਭਾਵ ਆਪਣੇ ਪਿਤਾ ਦੇ ਮੁਖ ਤੋਂ ਪੰਜਾਬੀ ਤੇ ਉਰਦੂ ਦੀਆਂ ਨਜ਼ਮਾਂ ਸੁਣ ਕੇ ਪਿਆ ਤੇ ਕਵਿਤਾ ਦੇ ਨਾਲ ਮੈਂ ਜੁੜਦਾ ਚਲਾ ਗਿਆ। ਅੱਠਵੀਂ ਜਮਾਤ ਵਿੱਚ ਸਾਂ ਤੇ ਮੈਂ ਤੁਕਬੰਦੀ ਕਰਨੀ ਸ਼ੁਰੂ ਕਰ ਦਿੱਤੀ।
ਅੱਛਾ ਜੀ।
ਤੇ ਜਲੰਧਰੋਂ ਨਿਕਲਦੀ ਇੱਕ ਅਖਬਾਰ ਜਦੋਂ ਪਹਿਲੀ ਵਾਰੀ ਨਿਕਲੀ, ਉਹਦਾ ਪਹਿਲਾ ਅੰਕ ਨਿਕਲਿਆ ਤਾਂ ਬੱਚਿਆਂ ਦੇ ਕਾਲਮ ਵਿੱਚ ਮੇਰੀ ਕਵਿਤਾ ਛਪੀ। ਬੜਾ ਉਤਸ਼ਾਹ ਮਿਲਿਆ। ਹਿੰਦੀ ਭਾਸ਼ਾ ਨਾਲ ਮੈਂ ਜੁੜਦਾ ਚਲਿਆ ਗਿਆ ਤੇ ਫਿਰ ਇੱਕ ਮੌਕਾ ਇਹੋ ਜਿਹਾ ਆਇਆ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਐਮਏ ਹਿੰਦੀ ਕੀਤੀ, ਉੱਥੋਂ ਪੀਐਚਡੀ ਕੀਤੀ। ਉੱਥੇ ਫਿਰ ਮੈਂ ਬਤੌਰ ਅਧਿਆਪਕ, ਬਤੌਰ ਰੀਡਰ, ਪ੍ਰੋਫੈਸਰ ਤੇ ਮੁਖੀ, ਡੀਨ ਭਾਸ਼ਾਵਾਂ ਤੇ ਚਾਰ ਚੇਅਰਾਂ ਦਾ ਮੈਂ ਪ੍ਰੋਫੈਸਰ ਮੁਖੀ ਵੀ ਰਿਹਾ।
ਵਾਹ ਜੀ, ਕਿਆ!
ਜਿਨ੍ਹਾਂ ਵਿੱਚ ਕਬੀਰ ਸਾਹਿਬ ਦੀ ਚੇਅਰ, ਸਤਿਗੁਰੂ ਰਾਮ ਸਿੰਘ ਜੀ ਦੀ ਚੇਅਰ, ਸਵਾਮੀ ਵਿਵੇਕਾਨੰਦ ਅਤੇ 3 ਵਰ੍ਹੇ ਪ੍ਰੈਸ ਐਂਡ ਪਬਲੀਕੇਸ਼ਨ ਕਮੇਟੀ the chairman.
ਵਾਹ ਜੀ।
ਇਹ ਜਿਹੜਾ ਮੇਰਾ ਸਫ਼ਰ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ, ਉੱਥੇ ਮੈਨੂੰ ਬੜੇ ਬੜੇ ਵੱਡੇ ਪ੍ਰੋਫੈਸਰਾਂ, ਗਿਆਨਵਾਨ, ਦਾਰਸ਼ਨਿਕ ਮਹਾਂਪੁਰਖਾਂ ਦੀ ਸੰਗਤ ਮਿਲੀ। ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਮੈਂ ਬਹੁਤ ਸਾਰਾ ਸਾਹਿਤ ਦੀ ਸਮਝ, ਪੰਜਾਬ ਦੀ ਸਮਝ, ਪੰਜਾਬੀ ਸੱਭਿਆਚਾਰ, ਪੰਜਾਬੀਅਤ, ਪੰਜਾਬੀ ਭਾਸ਼ਾ ਦੇ ਮੁੱਢਲੇ ਪੜਾਅ ਮੈਂ ਤੈਅ ਕੀਤੇ। ਤੇ ਮੈਨੂੰ ਇੱਕ ਗੱਲ ਮੇਰੇ ਜ਼ਿਹਨ ਵਿੱਚ ਵਸ ਗਈ ਕਿ ਜੇ ਪੰਜਾਬ ਨੂੰ, ਪੰਜਾਬੀਅਤ ਨੂੰ, ਤੇ ਪੰਜਾਬ ਦੇ ਭੂਗੋਲ ਨਾਲ ਰਿਸ਼ਤਾ ਕਾਇਮ ਕਰਨਾ ਹੈ, ਇਤਿਹਾਸ ਨੂੰ ਸਮਝਣਾ ਹੈ, ਤੇ ਫਿਰ ਇਹ ਭਾਸ਼ਾਵਾਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ।
ਮੈਂ ਹਿੰਦੀ ਦਾ 40 ਵਰ੍ਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਮੈਂ ਹਿੰਦੀ ਦਾ ਪ੍ਰੋਫੈਸਰ ਹੈੱਡ ਰਿਹਾ। ਹਾਂਜੀ। ਇਹਨਾਂ 40 ਵਰ੍ਹਿਆਂ ਦੇ ਵਿੱਚ ਮੈਂ ਲਗਭਗ 100 ਵਿਦਿਆਰਥੀਆਂ ਨੂੰ ਖੋਜ ਦੇ ਕਾਰਜ ਨਾਲ ਜੋੜਿਆ।
ਜੋੜਿਆ।
ਉਹਨਾਂ ਨੇ ਮੇਰੇ ਨਾਲ ਜੁੜ ਕੇ PhD ਕੀਤੀ, MPhil ਦੇ ਖੋਜ ਨਿਬੰਧ ਲਿਖੇ। ਪਰ ਇਹ ਸਾਰੇ ਦਾ ਸਾਰਾ ਜਿਹੜਾ ਕਾਰਜ ਸੀ, ਉਹ ਪੰਜਾਬ ਦੇ ਸਾਹਿਤ ਨਾਲ ਜੁੜਿਆ ਹੋਇਆ ਸੀ। ਪੰਜਾਬੀ ਤੇ ਹਿੰਦੀ ਦੇ ਮੁੱਢਲੇ ਮੱਧਕਾਲ ਦੇ ਜਿਹੜੀਆਂ ਸਾਡੀਆਂ ਰਵਾਇਤਾਂ ਨੇ, ਜਿਹੜਾ ਸਾਡਾ ਦਰਸ਼ਨ ਹੈ, ਧਾਰਮਿਕ ਸਾਹਿਤ ਹੈ, ਉਹਦੇ ਨਾਲ ਜੁੜਿਆ ਹੋਇਆ ਸੀ। ਤੇ ਮੈਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਸੱਭਿਆਚਾਰਕ ਸਰੋਕਾਰਾਂ ਨੂੰ ਆਪਣੇ ਦੇਸ਼ ਦੇ ਸਾਹਮਣੇ ਹਿੰਦੀ ਭਾਸ਼ਾ ਰਾਹੀਂ ਰੱਖਿਆ। ਮੈਨੂੰ ਬੜਾ ਵੱਡਾ ਆਸ਼ੀਰਵਾਦ ਪ੍ਰਾਪਤ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਵਾਹ। ਮੈਂ ਹਿੰਦੀ ਭਾਸ਼ਾ ਦੇ ਰਾਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮੂਲ ਸੰਵੇਦਨਾ ਨੂੰ ਉਹਨਾਂ ਖਿੱਤਿਆਂ ਤੱਕ ਪਹੁੰਚਾਇਆ, ਜਿਹੜੇ ਖਿੱਤਿਆਂ ਦੇ ਲੋਕ ਪੰਜਾਬੀ ਗੁਰਮੁਖੀ ਤੋਂ ਅਣਜਾਣ ਸਨ, ਪਰ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਰੁਚੀ ਰੱਖਦੇ ਸਨ। ਉਹਨਾਂ ਨੂੰ ਪਹਿਲੀ ਵਾਰੀ ਇਹ ਚਾਨਣਾ ਹੋਇਆ ਮੇਰੀਆਂ ਲਿਖਤਾਂ ਦੇ ਰਾਹੀਂ, ਖੋਜ ਪੱਤਰਾਂ ਦੇ ਰਾਹੀਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ 800 ਸਾਲਾਂ ਦੀ ਭਾਰਤੀ ਸੱਭਿਆਚਾਰ ਦਾ ਇੱਕ ਪ੍ਰਮਾਣਿਕ ਦਸਤਾਵੇਜ਼ ਹੈ। 36 ਬਾਣੀਕਾਰ, ਛੇ ਗੁਰੂ ਸਾਹਿਬਾਨ ਔਰ 30 ਸੰਤ, ਭਗਤ, ਭੱਟ, ਉਹਨਾਂ ਦੀਆਂ ਬਾਣੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਸੰਕਲਿਤ ਨੇ। ਹਾਂਜੀ। ਭਾਰਤੀ ਭਾਸ਼ਾਵਾਂ ਦਾ ਇੱਕ ਬਹੁਤ ਵੱਡਾ ਵੱਡ ਆਕਾਰੀ 1430 ਪੰਨਿਆਂ ਦਾ, 31 ਰਾਗ ਤੇ 32 ਉਹਦੇ ਪ੍ਰਕਾਰ, 63 ਰਾਗ ਰਾਗਣੀਆਂ ਦਾ ਇਹ ਗ੍ਰੰਥ ਪੂਰੇ ਭਾਰਤ ਨੂੰ, ਏਸ਼ੀਆ ਦੇ ਦੇਸ਼ਾਂ ਨੂੰ ਇੱਕ ਨਵੀਂ ਸੇਧ ਦੇ ਸਕਦਾ ਹੈ।
ਵਾਹ ਜੀ। ਬਹੁਤ ਅੱਛਾ।
ਤੇ ਅੱਜ ਔਜਲਾ ਸਾਹਿਬ, ਮੈਂ ਇਹ ਜਿਹੜੇ ਯਤਨ ਕੀਤੇ, ਉਹਨਾਂ ਯਤਨਾਂ ਦਾ ਸਿੱਟਾ ਇਹ ਹੋਇਆ ਕਿ ਪੰਜਾਬੀ ਤੇ ਹਿੰਦੀ ਜਿਹੜਾ ਸਾਹਿਤ ਪੰਜਾਬ 'ਚ ਰਚਿਆ ਗਿਆ ਸੀ, ਉਹਦੀ ਇੱਕ ਰਾਸ਼ਟਰੀ ਪਹਿਚਾਣ ਬਣੀ।
ਵਾਹ ਜੀ।
ਮੈਨੂੰ ਬੜਾ ਇਹ ਗੱਲ ਦੱਸਦਿਆਂ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਮੈਂ ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਦੀਆਂ ਚੋਣਵੀਆਂ ਬਾਣੀਆਂ ਦਾ ਹਿੰਦੀ ਵਿੱਚ ਲਿਪਿਆਂਤਰਨ ਕੀਤਾ, ਹਾਂਜੀ, ਤਾਂ ਉਹ ਬਨਾਰਸ, ਉਜੈਨ ਤੇ ਇਲਾਹਾਬਾਦ ਵਰਗੀਆਂ ਯੂਨੀਵਰਸਿਟੀਆਂ ਵਿੱਚ ਗੁਰਬਾਣੀ ਪਾਠ ਪੁਸਤਕਾਂ ਦਾ ਹਿੱਸਾ ਬਣੀ। ਤੇ ਨੌਜਵਾਨ ਸਾਡੇ ਜਿਹੜੇ ਹਿੰਦੀ ਨਾਲ ਜੁੜੇ ਹੋਏ ਸਾਡੇ ਅਦੀਬ ਨੇ, ਹਾਂਜੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਉਹ ਨਤਮਸਤਕ ਵੀ ਹੋਏ ਤੇ ਪੰਜਾਬ ਦੀਆਂ ਪਰੰਪਰਾਵਾਂ ਤੋਂ ਜਾਣੂ ਵੀ
ਜਾਣੂ ਵੀ ਹੋਏ। ਮੈਂ ਪੰਜਾਬੀ ਸਾਡੇ ਸਰੋਤਿਆਂ ਨਾਲ ਇੱਕ ਗੱਲ ਸਾਂਝੀ ਕਰ ਦਿਆਂ ਕਿ ਡਾਕਟਰ ਸਾਹਿਬ ਦੀਆਂ 60 ਪੁਸਤਕਾਂ ਨੇ, ਜਿਨ੍ਹਾਂ ਚੋਂ ਪੰਜ ਪੰਜਾਬੀ ਵਿੱਚ ਲਿਖੀਆਂ ਹੋਈਆਂ ਨੇ, ਆਲੋਚਨਾ ਦੀਆਂ ਪੁਸਤਕਾਂ ਨੇ, ਔਰ ਗਰਮ ਲੋਹਾ ਇਹਨਾਂ ਦੀ ਪਹਿਲਾ ਕਾਵਿ ਸੰਗ੍ਰਹਿ ਸੀ, ਜਿਨ੍ਹਾਂ ਚੋਂ 13 ਕਾਵਿ ਸੰਗ੍ਰਹਿ ਨੇ। ਸੋ ਡਾਕਟਰ ਸਾਹਿਬ, ਇਹ ਜਿਹੜੀ ਸਟਰਗਲ ਗਾਥਾ ਤੁਸੀਂ ਸਾਡੇ ਸਾਹਮਣੇ ਰੱਖੀ ਆ ਕਿ ਹਮੇਸ਼ਾ ਕੋਈ ਅਹੁਦਾ ਸਿੱਧੇ ਤੌਰ ਤੇ ਨਹੀਂ ਪ੍ਰਾਪਤ ਕੀਤਾ ਜਾ ਸਕਦਾ, ਕਿਉਂਕਿ ਜੇ ਸਟਰਗਲ ਦੀ ਗੱਲ ਕਰੀਏ, ਸਟਰਗਲ ਅੱਜ ਤੋਂ 100 ਸਾਲ ਪਹਿਲਾਂ ਵੀ ਸੀ। ਕੋਈ ਜਦੋਂ ਤੁਸੀਂ ਪ੍ਰੋਫੈਸਰ ਹੈੱਡ ਤੱਕ ਦੇ ਅਹੁਦੇ ਤੱਕ ਪਹੁੰਚੇ ਹੋ, ਇਹਦੇ 'ਚ ਬਹੁਤ ਸਾਰੀਆਂ ਮੁਸ਼ਕਲਾਤ ਆਈਆਂ ਹੋਣਗੀਆਂ, ਅੱਜ ਵੀ ਆਉਂਦੀਆਂ ਵਾ। ਉਹ ਕੋਈ ਇਹੋ ਜਿਹੀਆਂ ਘਟਨਾਵਾਂ ਘਟੀਆਂ ਹੋਣਗੀਆਂ ਜਦੋਂ ਤੁਸੀਂ ਪ੍ਰੋਫੈਸਰ ਬਣੇ, ਰੀਡਰ ਬਣੇ, ਹੈੱਡ ਬਣੇ, ਤੇ ਉਹਦੇ ਵਿੱਚ ਜਿਹੜਾ ਜਿਹੜਾ ਸਮਾਂ ਸੀ ਜਿਹਦੇ ਵਿੱਚ ਜੇ ਤੁਸੀਂ ਅਧਿਐਨ ਵੀ ਕਰ ਰਹੇ ਸੀ, ਅਧਿਆਪਨ ਵੀ ਕਰ ਰਹੇ ਸੀ, ਕੋਈ ਇਦਾਂ ਦੇ ਕੋਈ ਇਨਸੀਡੈਂਟ ਜਿਹੜੇ ਵਾਪਰੇ ਹੋਣ?
ਮੈਂ ਜਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਐਮਏ ਕਰਨ ਗਿਆ, ਤਾਂ ਉਸ ਵੇਲੇ ਹਿੰਦੀ ਵਿਭਾਗ ਦੇ ਮੁਖੀ ਸਨ ਡਾਕਟਰ ਰਮੇਸ਼ ਕੁੰਤਲ ਮੇਘ।
ਅੱਛਾ ਜੀ। ਹਾਂਜੀ।
ਉਹਨਾਂ ਦਾ ਹਿੰਦੀ ਸਾਹਿਤ ਵਿੱਚ ਬਹੁਤ ਵੱਡਾ
ਨਾਮ ਸੀ। ਹਾਂਜੀ।
ਮੈਂ ਉਹਨਾਂ ਕੋਲੋਂ ਐਮਏ ਕੀਤੀ ਤੇ ਬਾਅਦ ਵਿੱਚ ਉਹਨਾਂ ਦੇ ਅਧੀਨ ਪੀਐਚਡੀ ਕੀਤੀ। ਇੱਕ ਬੜਾ ਉਹਨਾਂ ਨਾਲ ਮੇਰਾ ਇੱਕ ਸੰਸਕਾਰਗਤ ਰਿਸ਼ਤਾ ਸੀ, ਕਿ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹੋਸਟਲ 'ਚ ਰਹਿੰਦਾ ਸੀ।
ਹਾਂਜੀ, ਹਾਂਜੀ।
ਤੇ ਸ਼ਾਮ ਨੂੰ ਮੈਨੂੰ ਲਾਲਚ ਇਹ ਹੁੰਦਾ ਸੀ ਕਿ ਡਾਕਟਰ ਮੇਘ ਦੇ ਨਾਲ ਮੈਂ ਸੈਰ ਕਰਾਂ, ਸੰਗਤ
ਉਹਨਾਂ ਦੀ ਸੰਗਤ ਮਾਣੀ ਜਾਵੇ। ਸੰਗਤ ਮਾਣੀ ਜਾਵੇ।
ਮੈਂ ਕਈ ਵਰ੍ਹੇ ਡਾਕਟਰ ਮੇਘ ਨਾਲ ਸ਼ਾਮ ਦੀ ਸੈਰ ਕਰਦਾ ਸੀ। ਉਹ ਮੈਨੂੰ ਹਿੰਦੀ ਸਾਹਿਤ ਦੀ ਅੰਦਰਲੀ ਦੁਨੀਆ ਤੋਂ ਜਾਣੂ ਕਰਾਉਂਦੇ ਸਨ। ਕਦੀ ਉਹਨਾਂ ਨੇ ਮੈਨੂੰ ਹਜ਼ਾਰੀ ਪ੍ਰਸਾਦ દ્વિਵੇਦੀ ਦੀਆਂ ਗੱਲਾਂ ਸੁਣਾਉਣੀਆਂ, ਕਦੀ ਉਹਨਾਂ ਨੇ ਮੈਨੂੰ ਭੀਸ਼ਮ ਸਾਹਨੀ ਦੇ ਤਮਸ ਦੀਆਂ ਗੱਲਾਂ ਸੁਣਾਉਣੀਆਂ, ਕਦੀ ਉਹਨਾਂ ਨੇ ਹਿੰਦੀ ਆਲੋਚਨਾ ਆਚਾਰਿਆ ਰਾਮਚੰਦਰ ਸ਼ੁਕਲ ਦੇ ਬਾਰੇ ਦੱਸਣਾ, ਤੇ ਕਦੀ ਉਹਨਾਂ ਨੇ ਪੰਜਾਬੀ ਸਾਹਿਤ ਦੀ ਗੱਲ ਕਰਨੀ।
ਕਿਆ ਬਾਤ ਹੈ।
ਇੱਕ ਉਹਨਾਂ ਨੇ ਮੇਰੇ ਸਿਰ ਤੇ ਬੜਾ ਅਹਿਸਾਨ ਕੀਤਾ।
ਕਿਆ ਬਾਤ।
ਮੈਂ ਜਦੋਂ ਹਿੰਦੀ ਦੇ ਵਿੱਚ ਹਿੰਦੀ ਕਵਿਤਾ ਬਾਰੇ, ਨਾਵਲ ਬਾਰੇ ਲਿਖਣਾ ਸ਼ੁਰੂ ਕੀਤਾ, ਤਾਂ ਡਾਕਟਰ ਮੇਘ ਨੇ ਮੈਨੂੰ ਬੁਲਾ ਕੇ ਕਿਹਾ ਕਿ ਹਿੰਦੀ ਕਵਿਤਾ ਤੇ ਨਾਵਲ ਲਿਖਣ ਵਾਲੇ ਦੇਸ਼ ਦੇ ਵਿੱਚ ਆਲੋਚਕ ਭਰੇ ਪਏ ਨੇ।
ਹਾਂਜੀ,
ਤੇਰਾ ਕੰਮ ਇਹ ਹੈ ਕਿ ਤੂੰ ਹਿੰਦੀ ਪੰਜਾਬੀ ਦੋਨੋਂ ਜ਼ਬਾਨਾਂ ਨੂੰ ਜਾਣਦਾ ਹੈ, ਤੂੰ ਪੰਜਾਬ ਦੇ ਹਿੰਦੀ ਸਾਹਿਤ ਤੇ ਕੰਮ ਕਰ, ਤੂੰ ਪੰਜਾਬੀ ਸਾਹਿਤ ਨੂੰ ਹਿੰਦੀ ਰਾਹੀਂ ਲੋਕਾਂ ਤੱਕ ਪਹੁੰਚਾ।
ਕੰਮ ਕਰ। ਔਰ ਗੁਰੂ ਦਾ ਚੈਲੰਜ ਸੀ।
ਹਾਂ, ਮੈਨੂੰ ਇਹ ਗੱਲ ਸਮਝ ਆ ਗਈ।
ਹਾਂਜੀ।
ਤੇ ਮੈਂ ਔਜਲਾ ਸਾਹਿਬ ਪੰਜਾਬ ਦੇ ਹਿੰਦੀ ਸਾਹਿਤ ਦਾ ਇਤਿਹਾਸ ਲਿਖਿਆ।
ਕਿਆ ਬਾਤ ਹੈ।
ਮੈਂ ਪੰਜਾਬ ਦੇ ਹਿੰਦੀ ਸਾਹਿਤ ਦੇ ਇਤਿਹਾਸ ਵਿੱਚ ਪੰਜਾਬੀ ਤੇ ਹਿੰਦੀ ਦੇ ਰਿਸ਼ਤਿਆਂ ਨੂੰ ਦ੍ਰਿੜ ਕੀਤਾ। ਗੁਰੂ ਕਾਵਿ ਧਾਰਾ, ਸੂਫੀ ਕਾਵਿ ਧਾਰਾ, ਪੰਜਾਬ ਵਿੱਚ ਰਚਿਆ ਗਿਆ ਰਾਮ ਕਾਵਿ, ਕ੍ਰਿਸ਼ਨ ਕਾਵਿ ਤੇ ਖਾਸ ਕਰਕੇ ਗੁਰੂ ਗੋਬਿੰਦ ਸਿੰਘ ਦਾ ਵਿੱਦਿਆ ਦਰਬਾਰ।
ਵਿੱਦਿਆ ਦਰਬਾਰ।
ਗੁਰੂ ਗੋਬਿੰਦ ਸਿੰਘ ਦੇ ਵਿੱਦਿਆ ਦਰਬਾਰ ਵਿੱਚ 52 ਹਿੰਦੀ ਦੇ ਕਵੀ ਸਨ। ਮੈਂ ਪਹਿਲੀ ਵਾਰੀ ਹਿੰਦੀ ਦੇ ਪਾਠਕਾਂ, ਵਿਦਵਾਨਾਂ ਦੇ ਸਾਹਮਣੇ ਇਹ ਤੱਥ ਰੱਖੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਤੋਂ ਪ੍ਰੇਰਣਾ ਲੈ ਕੇ ਅਨੰਦਪੁਰ ਸਾਹਿਬ ਤੇ ਪੌਂਟਾ ਸਾਹਿਬ, ਇਹਨਾਂ ਦੋ ਜਗ੍ਹਾ ਤੇ 52 ਕਵੀਆਂ ਨੇ ਪੂਰੇ ਮਹਾਭਾਰਤ ਦਾ ਹਿੰਦੀ 'ਚ ਅਨੁਵਾਦ ਕੀਤਾ, 18 ਪਰਵ। ਇਸ ਤੋਂ ਪਹਿਲਾਂ ਸੰਸਕ੍ਰਿਤ ਤੋਂ ਸੰਸਕ੍ਰਿਤ ਦਾ ਅਨੁਵਾਦ ਤੇ ਮਹਾਭਾਰਤ ਦਾ ਮਿਲਦਾ ਹੈ, ਪਰ ਇਹ ਪੰਜਾਬ ਦੀ ਧਰਤੀ ਨੂੰ ਸ਼੍ਰੇਅ ਜਾਂਦਾ ਹੈ ਕਿ ਪੰਜਾਬ ਦੀ ਧਰਤੀ ਤੇ ਮਹਾਭਾਰਤ ਦਾ ਪੰਜਾਬੀ ਤੇ ਹਿੰਦੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੋਂ ਪ੍ਰੇਰਣਾ ਲੈ ਕੇ 52 ਕਵੀਆਂ ਨੇ ਉਹਦਾ ਅਨੁਵਾਦ ਕੀਤਾ। ਚਾਣਕਿਆ ਨੀਤੀ ਦਾ ਅਨੁਵਾਦ ਹੋਇਆ। ਸ਼੍ਰੀਮਦ ਭਗਵਤ ਗੀਤਾ ਦਾ 12 ਵਾਰੀ ਪੰਜਾਬ ਦੀ ਧਰਤੀ ਤੇ ਮੁੱਢਲੇ ਅਨੁਵਾਦ ਹੋਏ। ਇਹ ਇੱਕ ਐਡਾ ਵੱਡਾ ਖੋਜ ਕਾਰਜ ਸੀ। ਔਰ ਜਿਸ ਵੇਲੇ ਮੈਂ ਆਪਣੇ ਖੋਜ ਪੱਤਰਾਂ ਦੇ ਰਾਹੀਂ ਇਸ ਖੋਜ ਕਾਰਜ ਦੀ ਚਰਚਾ ਕੀਤੀ, ਤਾਂ ਪੂਰੇ ਦੇਸ਼ ਦੇ ਹਿੰਦੀ ਵਿਦਵਾਨਾਂ ਨੇ, ਬਾਕੀ ਭਾਰਤੀ ਭਾਸ਼ਾਵਾਂ ਦੇ ਵਿਦਵਾਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਸਾਹਿਤ ਦਾ ਅਧਿਐਨ ਕਰਨਾ ਸ਼ੁਰੂ ਕੀਤਾ। ਬਿਲਕੁਲ। ਤੇ ਉਹਨਾਂ ਨੇ ਇਹ ਮੰਨਿਆ ਕਿ ਗੁਰੂ ਗੋਬਿੰਦ ਸਿੰਘ ਪਹਿਲੇ ਸਾਡੇ ਰਚਨਾਕਾਰ ਨੇ ਕਿ ਜਿਨ੍ਹਾਂ ਨੇ ਉੱਤਰ ਮੱਧਕਾਲ ਦੇ ਵਿੱਚ ਕਵਿਤਾ ਦੇ ਵਿੱਚ ਆਪਣੀ ਜੀਵਨੀ ਲਿਖੀ, ਬਚਿੱਤਰ ਨਾਟਕ। ਅੱਜ ਇਹ ਤੱਥ ਹਿੰਦੀ ਸਾਹਿਤ ਇਤਿਹਾਸਾਂ ਦਾ ਹਿੱਸਾ ਬਣਿਆ ਹੋਇਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਪਹਿਲੇ ਗੁਰੂ ਕਵੀ ਨੇ ਜਿਨ੍ਹਾਂ ਨੇ ਕਵਿਤਾ ਦੇ ਵਿੱਚ, ਬ੍ਰਜ ਭਾਸ਼ਾ ਦੀ ਕਵਿਤਾ ਦੇ ਵਿੱਚ ਆਪਣੀ ਸਵੈ ਜੀਵਨੀ ਲਿਖੀ।
ਵਾਹ ਜੀ।
ਅੱਜ ਜੇ ਕੋਈ ਵਿਦਿਆਰਥੀ ਇਹ ਚਾਹਵੇ ਕਿ ਮੈਂ ਖੋਜ ਕਾਰਜ ਕਰਨਾ ਹੈ ਹਿੰਦੀ ਦੀਆਂ ਆਤਮ ਕਥਾਵਾਂ ਤੇ, ਤੇ ਉਹਨੂੰ ਸ਼ੁਰੂ ਕਰਨਾ ਪਏਗਾ, ਗੁਰੂ ਗੋਬਿੰਦ ਸਿੰਘ ਜੀ ਦੇ ਬਚਿੱਤਰ ਨਾਟਕ ਦਾ ਆਸ਼ੀਰਵਾਦ ਲੈਣਾ ਪਏਗਾ।
ਡਾਕਟਰ ਸਾਹਿਬ, ਇਹ ਇੱਕ ਬੜੀ ਵਧੀਆ ਗੱਲ ਮੈਨੂੰ ਤੁਹਾਡੀ ਗੱਲਾਂ ਚੋਂ ਹੀ ਆ ਗਈ ਆ ਸਾਹਮਣੇ ਕਿ ਇਹ ਵਿਦਿਆਰਥੀ ਅਧਿਆਪਕ ਦਾ ਰਿਸ਼ਤਾ। ਦੇਖੋ, ਤੁਸੀਂ ਆਪਣੇ ਗੁਰੂ ਦੀ ਸੰਗਤ ਮਾਣੀ, ਡਾਕਟਰ ਰਮੇਸ਼ ਕੁੰਤਲ ਮੇਘ ਹੁਣਾਂ ਦਾ ਬੜਾ ਵੱਡਾ ਨਾਮ ਆ, ਔਰ ਉਹਨਾਂ ਨੇ ਤੁਹਾਡੇ ਸਿਰ ਤੇ ਹੱਥ ਰੱਖਿਆ, ਤੁਸੀਂ ਇੰਨਾ ਖੋਜ ਕੰਮ ਕੀਤਾ। ਤੇ ਇਹ ਜਿਹੜਾ ਅੱਜ ਦਾ ਤੇ ਪੁਰਾਤਨ ਰਿਸ਼ਤਾ ਸੀ, ਹੁਣ ਵੀ ਯੂਨੀਵਰਸਿਟੀਆਂ 'ਚ ਕੰਮ ਹੋ ਰਹੇ ਨੇ, ਪਰ ਮੈਨੂੰ ਲੱਗਦਾ ਕਿ ਕੁਝ ਪੈਸਾਵਾਦੀ ਕਦਰਾਂ ਕੀਮਤਾਂ ਹੋ ਗਈਆਂ, ਕੁਝ ਜਿਹੜਾ ਜਗਾੜੂ ਪ੍ਰੋਗਰਾਮ ਹੋ ਗਿਆ, ਕੁਝ ਕੰਮ ਕੱਢੂ ਹੋ ਗਿਆ ਸਾਰਾ ਕੁਝ। ਇਹ ਤੁਸੀਂ ਮਹਿਸੂਸ ਕਰਦੇ ਹੋ ਕਿ ਅੱਜ ਜਿਹੜਾ ਉਦੋਂ ਵਾਲਾ, ਤੁਸੀਂ ਕਹਿੰਦੇ ਸੀ ਮੈਂ ਡਾਕਟਰ ਸਾਹਿਬ ਦੀ ਸੰਗਤ ਮਾਣਾਂ, ਮੇਰੇ ਸਿਰ ਤੇ ਹੱਥ ਰੱਖਣ ਤੇ ਮੈਂ ਇਹ ਕੰਮ ਕਰਾਂ, ਤੇ ਅੱਜ ਦਾ ਵਿਦਿਆਰਥੀ ਜਿਹੜਾ ਜਾਂ ਅਧਿਆਪਕ ਉਹ ਕਿੱਥੇ ਕੁ ਖੜਾ ਜੀ? ਤੁਹਾਡਾ ਬਹੁਤ ਲੰਬਾ ਤਜਰਬਾ ਇਸ ਕੰਮ 'ਚ।
ਔਜਲਾ ਸਾਹਿਬ।
ਹਾਂਜੀ।
ਇਹ ਵਾਕਈ ਗੁਰੂ ਕਿਰਪਾ ਹੁੰਦੀ ਹੈ।
ਹਾਂਜੀ।
ਮੈਂ ਜਿਸ ਤਰ੍ਹਾਂ ਡਾਕਟਰ ਮੇਘ ਦੀ ਸੰਗਤ ਮਾਣੀ, ਤੇ ਮੈਂ ਹੁਣੇ ਜ਼ਿਕਰ ਕਰ ਰਿਹਾ ਸੀ ਕਿ 40 ਵਿਦਿਆਰਥੀਆਂ ਨੇ PhD ਕੀਤੀ ਮੇਰੇ ਨਾਲ।
ਹਾਂਜੀ। 60 ਵਿਦਿਆਰਥੀ ਐਮਫਿਲ।
60 ਵਿਦਿਆਰਥੀਆਂ ਨੇ ਐਮਫਿਲ
ਐਮਫਿਲ ਕੀਤੀ, ਹਾਂਜੀ।
ਮੇਰੇ ਘਰ ਦੇ ਵਿੱਚ ਬਹੁਤ ਵੱਡੀ ਲਾਇਬ੍ਰੇਰੀ ਹੈ।
ਮੇਰੇ ਘਰ ਦੇ ਵਿੱਚ ਦੋ ਚੀਜ਼ਾਂ ਖੁੱਲ੍ਹੀਆਂ ਰਹਿੰਦੀਆਂ ਸਨ ਆਪਣੇ ਖੋਜ ਵਿਦਿਆਰਥੀਆਂ ਵਾਸਤੇ, ਇੱਕ ਘਰ ਦੀ ਰਸੋਈ ਤੇ ਦੂਜੀ ਮੇਰੀ ਲਾਇਬ੍ਰੇਰੀ। ਵਿਦਿਆਰਥੀ ਆਉਂਦੇ ਸਨ, ਬੈਠਦੇ ਸਨ ਔਰ ਉਹਨਾਂ ਦੇ ਨਾਲ ਲੰਬੀਆਂ ਲੰਬੀਆਂ ਵਾਰਤਾਵਾਂ, ਲੰਬੇ ਲੰਬੀਆਂ ਬਹਿਸਾਂ ਹੁੰਦੀਆਂ ਸਨ ਤੇ ਉਹ 4-5 ਸਾਲਾਂ 'ਚ ਆਪਣਾ PhD ਦਾ ਥੀਸਿਸ ਕੰਪਲੀਟ ਕਰਦੇ ਸਨ। ਹਾਂ। ਮੇਰੇ ਵਾਸਤੇ ਕਿੱਡੀ ਮਾਣ ਵਾਲੀ ਗੱਲ ਹੈ ਕਿ ਜਿਸ ਪਰੰਪਰਾ ਨਾਲ ਮੈਂ ਜੁੜਿਆ, ਅੱਜ ਜੇ ਮੈਂ 40 ਵਿਦਿਆਰਥੀਆਂ ਨੂੰ PhD ਕਰਵਾਈ, ਹਾਂਜੀ, ਤੇ 30 ਵਿਦਿਆਰਥੀਆਂ ਦੇ ਥੀਸਿਸ ਪ੍ਰਕਾਸ਼ਿਤ ਹੋਏ।
ਪ੍ਰਕਾਸ਼ਿਤ ਹੋ ਚੁੱਕੇ।
ਤੇ ਉਹਨਾਂ ਦੀ ਚਰਚਾ ਹੋਈ।
ਮਾਣ ਵਾਲੀ ਗੱਲ ਹੈ।
ਦੂਜੀ ਗੱਲ ਇਹ ਕਿ ਅੱਜ ਇਹ ਕਦਰਾਂ ਕੀਮਤਾਂ ਖਤਮ ਹੋ ਰਹੀਆਂ ਨੇ। ਇਹ ਬੜਾ ਵਪਾਰਕ ਯੁੱਗ ਹੈ। ਅਧਿਆਪਕ ਤੇ ਸ਼ਿਸ਼ ਦੇ ਰਿਸ਼ਤੇ ਵਿੱਚ ਵੀ ਤਰੇੜਾਂ ਆ ਗਈਆਂ ਨੇ। ਇਹ ਮੰਡੀਕਰਨ ਇਹਨਾਂ ਚੀਜ਼ਾਂ ਦਾ ਹੋ ਗਿਆ।
ਹੋ ਗਿਆ, ਹੋ ਗਿਆ।
ਵਿਦਿਆਰਥੀ ਸਮਝਦਾ ਹੈ ਕਿ ਮੈਂ ਯੂਨੀਵਰਸਿਟੀ ਨੂੰ ਫੀਸ ਦਿੰਦਾ, ਮੈਂ ਪੜ੍ਹਦਾ, ਹਾਂਜੀ, ਮੇਰਾ ਗੁਰੂ ਨਾਲ ਕੋਈ ਰਿਸ਼ਤਾ ਗੁਰੂ ਸਮਝਦਾ ਹੈ ਕਿ ਇਹ ਤਾਂ ਅੱਜ ਆਇਆ ਹੈ, ਇਹਨੇ 2-3 ਸਾਲ ਹੀ ਮੇਰੇ ਨਾਲ ਰਹਿਣਾ ਹੈ, ਹਾਂਜੀ, ਬਾਅਦ ਵਿੱਚ ਕਦੀ ਇਹਨੇ ਨਹੀਂ ਮਿਲਣਾ।
ਮੈਂ ਪੜ੍ਹਦਾ। ਕੋਈ ਰਿਸ਼ਤਾ ਨਹੀਂ। ਸਹੀ।
ਪਰ ਸਾਡੇ ਵੇਲੇ ਇਹ ਗੱਲ ਨਹੀਂ ਸੀ ਹੁੰਦੀ। ਅੱਜ ਵੀ ਔਜਲਾ ਸਾਹਿਬ, ਮੈਂ ਹਿੰਦੁਸਤਾਨ ਦੇ ਕਿਸੇ ਸ਼ਹਿਰ ਵਿੱਚ ਚਲੇ ਜਾਵਾਂ, ਜੇ ਮੇਰਾ ਉੱਥੇ ਵਿਦਿਆਰਥੀ ਕਾਰਜਸ਼ੀਲ ਹੈ ਤੇ ਉਹਨੇ ਸਾਰੇ ਕੰਮ ਛੱਡ ਕੇ ਮੈਂ ਜਿੱਥੇ ਠਹਿਰਿਆ, ਉਹਨੇ ਉੱਥੇ ਆ ਜਾਣਾ ਹੈ।
ਵਾਹ ਜੀ,
ਇਹਨਾਂ ਰਿਸ਼ਤਿਆਂ ਦੀ ਨਿੱਘ ਅੱਜ ਵੀ ਮੈਂ ਮੰਨਦਾ ਤੇ ਮੈਂ ਇਹ ਸਮਝਦਾ ਕਿ ਭਾਰਤ ਦੀ ਤਾਂ ਪਰੰਪਰਾ ਗੁਰੂ ਸ਼ਿਸ਼ ਦੀ ਪਰੰਪਰਾ ਰਹੀ।
ਗੁਰੂ ਸ਼ਿਸ਼ ਦੀ ਪਰੰਪਰਾ ਰਹੀ।
ਸਾਡੇ ਕੋਲ ਤੇ ਗੁਰੂਕੁਲ ਨੇ, ਜਿਹਦੇ ਵਿੱਚ ਰਾਜੇ ਦਾ ਪੁੱਤਰ ਤੇ ਰੰਕ ਦਾ ਪੁੱਤਰ ਇੱਕੋ ਜਗ੍ਹਾ ਪੜ੍ਹਦੇ ਸੀ ਤੇ ਗਿਆਨ ਤੇ ਵਿੱਦਿਆ ਲੈ ਕੇ ਸਾਰੀ ਜ਼ਿੰਦਗੀ ਆਪਸ ਨਾਲ ਜੁੜੇ ਰਹਿੰਦੇ ਸਨ।
ਇਕੱਠੇ
ਅੱਜ ਵੀ ਜੇ ਭਾਰਤ ਨੇ ਵਿਸ਼ਵ ਗੁਰੂ ਬਣਨਾ ਹੈ, ਅਸੀਂ ਬਾਰ-ਬਾਰ ਇਹ ਸੋਚਦੇ ਹਾਂ, ਤੇ ਫਿਰ ਸਿੱਖਿਆਰਥੀ, ਵਿਦਿਆਰਥੀ ਤੇ ਗੁਰੂ ਦੇ ਰਿਸ਼ਤੇ ਉੱਤੇ ਪੁਨਰ ਝਾਤ ਮਾਰਨ ਦੀ ਲੋੜ ਹੈ।
ਪੁਨਰ ਝਾਤ ਮਾਰਨ ਦੀ।
ਤਾਂ ਹੀ ਸਾਡੀਆਂ ਯੂਨੀਵਰਸਿਟੀਆਂ, ਸਾਡੇ ਅਕੈਡਮਿਕ ਅਦਾਰੇ ਤੇ ਸਾਡੇ ਕਾਲਜਾਂ ਦੇ ਵਿੱਚ ਇੱਕ ਅਕੈਡਮਿਕ ਤੇ ਸੁਖਾਵਾਂ ਮਾਹੌਲ ਪੈਦਾ ਹੋ ਸਕਦਾ।
ਬਹੁਤ ਹੀ ਵਧੀਆ ਡਾਕਟਰ ਸਾਹਿਬ। ਤੇ ਮੈਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਡਾਕਟਰ ਸਾਹਿਬ ਨੇ 13 ਜਿਹੜੇ ਕਾਵਿ ਸੰਗ੍ਰਹਿ ਉਹ ਦਿੱਤੇ ਨੇ, ਉਹਨਾਂ ਚੋਂ ਪਹਿਲਾ ਸੀ ਗਰਮ ਲੋਹਾ। ਤੇ ਗਰਮ ਲੋਹਾ ਤੇ ਜਿਹੜੀ ਤੁਹਾਡੀ 13ਵੀਂ ਪੁਸਤਕ ਆਈ, ਉਹਦੇ 'ਚ ਫਿਰ ਜਿੱਦਾਂ ਕਹਿੰਦੇ ਹੁੰਦੇ ਵੀ ਬੱਚੇ ਦਾ ਬਚਪਨ ਹੁੰਦਾ, ਪਹਿਲਾਂ ਕਵਿਤਾ ਕਿੱਦਾਂ ਦੀ ਸੀ, ਫਿਰ ਤੁਹਾਨੂੰ ਸ਼੍ਰੋਮਣੀ ਸਾਹਿਤਕਾਰ ਦਾ ਅਵਾਰਡ ਜਿਹੜਾ ਮਿਲਿਆ, ਉਹ ਪੰਜਾਬ ਗਵਰਨਮੈਂਟ ਵੱਲੋਂ ਮਿਲਿਆ ਜੀ। ਔਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਸਫ਼ਰ ਸ਼ੁਰੂ ਹੋਇਆ, ਇਹ ਸਾਡੀ ਕਲਮ ਦਾ ਸਫ਼ਰ ਆ, ਕਿਉਂਕਿ ਜੇ ਸਾਨੂੰ ਅੱਜ ਪਦਮ ਸ਼੍ਰੀ ਦਾ ਅਵਾਰਡ, ਅਸੀਂ ਪੰਜਾਬੀ ਤੇ ਹਿੰਦੀ ਦੇ ਜਿਹੜੇ ਜੁੜੇ ਹੋਏ, ਅਸੀਂ ਅਧਿਐਨ ਨਾਲ ਜੁੜੇ ਹੋਏ ਜਾਂ ਅਧਿਆਪਨ ਨਾਲ ਜੁੜੇ ਹੋਏ ਹਾਂ, ਸਾਨੂੰ ਮਾਣ ਹੁੰਦਾ ਕਿ ਡਾਕਟਰ ਹਰਮਿੰਦਰ ਸਿੰਘ ਬੇਦੀ, ਉਹਨਾਂ ਨੂੰ ਪਦਮ ਸ਼੍ਰੀ ਦਾ ਅਵਾਰਡ ਮਿਲਿਆ। ਤੇ ਇਹ ਅਵਾਰਡ ਜਿਹੜੇ ਆ, ਇਹ ਕਿਵੇਂ ਮਤਲਬ ਕੀ ਕੀ ਚੋਣ ਕ੍ਰਾਈਟੇਰੀਆ ਸੀ ਜਿਹਦੇ ਵਿੱਚ ਇਹ ਜਿਹੜਾ ਤੁਹਾਨੂੰ ਅਵਾਰਡ, ਜਿਹੜਾ ਇੱਧਰ ਸ਼੍ਰੋਮਣੀ ਸਾਹਿਤਕਾਰ, ਕਿਉਂਕਿ ਡਾਕਟਰ ਸਾਹਿਬ ਅੱਜ ਕੱਲ੍ਹ ਜਿਹੜਾ ਚੱਲ ਰਿਹਾ ਸਿਨੈਰੀਓ ਆ, ਮੈਂ ਜਦੋਂ ਦੇਖਦੇ ਹਾਂ ਆਪਾਂ, ਅਸੀਂ ਅਖਬਾਰਾਂ 'ਚ ਵੀ ਪੜ੍ਹਦੇ ਹਾਂ, ਅੱਜ ਅਵਾਰਡ ਮਿਲਦਾ ਵਾ, ਉਹਦੇ ਤੇ ਕੁਐਸਚਨ ਮਾਰਕ ਲੱਗ ਜਾਂਦਾ, ਉੱਤੇ ਕਈ ਕੁਝ ਹੋ ਜਾਂਦਾ। ਪਰ ਤੁਸੀਂ ਇੱਕ ਐਸੇ ਬੇਦਾਗ ਸਾਹਿਤਕਾਰ ਹੋ ਜਿਨ੍ਹਾਂ ਨੂੰ ਬੁਲਾ ਕੇ ਦੇਣ ਵਾਲੀ ਗੱਲ ਵਾ, ਤੇ ਅਗਲਾ ਬੰਦਾ, ਜਿਹੜੀ ਸੰਸਥਾ ਤੁਹਾਨੂੰ ਸਨਮਾਨਿਤ ਨਹੀਂ ਕਰ ਰਹੀ, ਖੁਦ ਸਨਮਾਨਿਤ ਹੋ ਰਹੀ ਆ। ਸੋ ਡਾਕਟਰ ਸਾਹਿਬ, ਇਹ ਜਿਹੜਾ ਜਿੱਦਾਂ ਇਨਾਮ ਤੁਹਾਨੂੰ ਮਿਲੇ ਆ, ਸਨਮਾਨ ਮਿਲਿਆ, ਪਦਮ ਸ਼੍ਰੀ ਤੱਕ ਦਾ ਸਫ਼ਰ ਆ, ਉਹ ਥੋੜ੍ਹਾ ਜਿਹਾ ਸੰਖੇਪ ਵਿੱਚ ਸਾਨੂੰ ਪਦਮ ਸ਼੍ਰੀ ਦੇ ਬਾਰੇ 'ਚ।
ਔਜਲਾ ਸਾਹਿਬ, ਮੇਰਾ ਸਾਹਿਤਕ ਸਫ਼ਰ ਕਵਿਤਾ ਦੇ ਰਾਹੀਂ ਸ਼ੁਰੂ ਹੋਇਆ।
ਹਾਂਜੀ।
ਮੇਰਾ ਪਹਿਲਾ ਕਾਵਿ ਸੰਗ੍ਰਹਿ ਸੀ ਗਰਮ ਲੋਹਾ।
ਗਰਮ ਲੋਹਾ।
ਮੈਨੂੰ ਇਹਦੇ ਉੱਤੇ ਰਾਸ਼ਟਰੀ ਪੁਰਸਕਾਰ ਮਿਲਿਆ।
ਹਾਂਜੀ।
ਉਸ ਤੋਂ ਬਾਅਦ ਮੈਂ ਲਗਾਤਾਰ ਕਵਿਤਾ ਦੇ ਨਾਲ ਜੁੜਿਆ ਰਿਹਾ। ਔਰ ਉਹਦਾ ਜੁੜਨ ਦਾ ਇਹ ਪ੍ਰਭਾਵ ਪਿਆ ਕਿ ਗਰਮ ਲੋਹਾ ਤੋਂ ਬਾਅਦ ਪਹਿਚਾਨ ਕੀ ਯਾਤਰਾ, ਕਿਸੀ ਔਰ ਦਿਨ, ਕਹੀਂ ਔਰ, ਫਿਰ ਸੇ ਫਿਰ। ਔਰ ਫਿਰ ਮੈਂ ਇੱਕ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ ਖੰਡ ਕਾਵਿ ਲਿਖਿਆ, ਹਾਂਜੀ, ਨਵਮ ਗੁਰੂ ਕੋ ਨਮਨ।
ਕਿਆ ਬਾਤ।
ਐਸੇ ਵਰ੍ਹੇ ਇੱਕ ਕਵਿਤਾ ਸੰਗ੍ਰਹਿ ਆਇਆ, ਪਾਣੀ ਕਾ ਸੁਪਨਾ। ਤੇ ਬਤੌਰ ਕਵੀ ਵੀ ਮੇਰੀ ਇੱਕ ਪਹਿਚਾਨ ਹਿੰਦੀ ਵਿੱਚ ਬਣੀ।
ਬਣੀ, ਬਣੀ।
ਮੇਰੇ ਕੋਲੇ ਪੰਜਾਬੀ ਕਵਿਤਾ ਦਾ ਮੁਹਾਵਰਾ ਸੀ। ਮੈਂ ਜਿਸਲੇ ਹਿੰਦੀ ਵਿੱਚ ਕਵਿਤਾ ਲਿਖਦਾ ਸਾਂ ਤੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਪੰਜਾਬੀ ਜ਼ਬਾਨ ਦੀ ਮਹਿਕ ਇਸ ਕਵਿਤਾ ਵਿੱਚ ਹੈ।
ਆ ਰਹੀ ਹੈ।
ਲੋਕਾਂ ਨੂੰ ਇਹ ਲੱਗਦਾ ਸੀ ਕਿ ਪੰਜਾਬੀਅਤ ਦੇ ਸੰਕਲਪ ਮੇਰੀ ਕਵਿਤਾ ਦੇ ਵਿੱਚ ਮੌਜੂਦ ਨੇ। ਇਹਨਾਂ ਚੀਜ਼ਾਂ ਨੇ ਮੇਰੀ ਕਵਿਤਾ ਨੂੰ ਬਹੁਤ ਅਗਾਂਹ ਲੈ ਕੇ ਗਏ। ਤੇ ਇਸ ਪਹਿਚਾਨ ਨੇ ਮੈਨੂੰ ਰਾਸ਼ਟਰੀ ਪੱਧਰ ਦੇ ਉੱਤੇ ਕਈ ਇਨਾਮਾਂ ਸਨਮਾਨਾਂ ਨਾਲ ਵੀ ਮੈਨੂੰ ਵਾਹਿਗੁਰੂ ਦੀ ਕਿਰਪਾ ਨਾਲ ਮਿਲੇ।
ਮਿਲੇ।
ਮੈਂ ਇੱਕ ਛੋਟੀ ਜਿਹੀ ਘਟਨਾ ਬਿਆਨ ਕਰਨੀ ਚਾਹੁੰਦਾ, ਹਾਂਜੀ, ਕਿ ਮੈਂ ਹੁਣੇ ਆਪਣੀ ਸਵੈ ਜੀਵਨੀ ਲਿਖੀ ਹੈ, ਲੇਖੇ ਆਵੇ ਭਾਗ। ਉਹਦੇ ਵਿੱਚ ਮੈਂ ਕਈ ਗੱਲਾਂ ਦਾ ਜ਼ਿਕਰ ਕੀਤਾ ਹੈ।
ਅੱਛਾ ਜੀ।
ਮੈਂ ਦੋ ਤਿੰਨ ਗੱਲਾਂ ਆਪਣੀ ਸਾਹਿਤਕ ਸਫ਼ਰ ਦੀਆਂ ਉਸ ਜੀਵਨੀ ਦੇ ਨਾਲ ਜੁੜ ਕੇ ਤੁਹਾਨੂੰ ਦੱਸਣੀਆਂ ਚਾਹੁੰਦਾ, ਹਾਂਜੀ, ਕਿ ਵਾਹਿਗੁਰੂ ਕਿਸ ਤਰ੍ਹਾਂ ਕਿਰਪਾ ਕਰਦਾ ਹੈ। ਮੈਂ 2010 ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਬਤੌਰ ਡੀਨ ਭਾਸ਼ਾਵਾਂ ਰਿਟਾਇਰ ਹੋਇਆ।
ਅੱਛਾ ਜੀ।
3 ਵਰ੍ਹੇ ਮੈਂ UGC the professor of eminence ਰਿਹਾ।
ਹਾਂਜੀ।
ਉਸ ਤੋਂ ਬਾਅਦ ਮੈਂਨੇ ਮੇਰੀਆਂ ਖੋਜ ਕਾਰਜਾਂ ਨੂੰ, ਮੇਰੇ ਭਾਸ਼ਣਾਂ ਨੂੰ ਬਹੁਤ ਸਾਰੇ ਉੱਚ ਪੱਧਰ ਦੇ ਵਿਦਵਾਨਾਂ, ਉੱਚ ਪੱਧਰ ਦੇ ਰਾਜਨੀਤਿਗਿਆਂ ਨੇ ਸੁਣਿਆ। ਤੇ ਅਚਾਨਕ ਮੈਨੂੰ ਇੱਕ ਦਿਨ ਖਬਰ ਮਿਲੀ ਕਿ ਭਾਰਤ ਦੇ ਰਾਸ਼ਟਰਪਤੀ ਨੇ 5 ਸਾਲਾਂ ਵਾਸਤੇ ਮੈਨੂੰ ਹਿਮਾਚਲ ਪ੍ਰਦੇਸ਼ ਸੈਂਟਰਲ ਯੂਨੀਵਰਸਿਟੀ ਦਾ ਚਾਂਸਲਰ ਬਣਾਇਆ ਹੈ।
ਵਾਹ ਜੀ, ਮਾਣ ਵਾਲੀ ਗੱਲ ਸੀ।
ਸੱਚੀ ਗੱਲ ਇਹ ਹੈ, ਹਾਂਜੀ, ਕਿ ਮੈਨੂੰ ਇਹ ਖਬਰ ਜਦੋਂ ਪ੍ਰਾਪਤ ਹੋਈ, ਅੱਛਾ ਜੀ, ਤਾਂ ਮੇਰੇ ਬੇਟੇ ਨੇ ਮੈਨੂੰ ਕਿਹਾ, "ਪਾਪਾ, ਤੁਸੀਂ ਧਿਆਨ ਨਾਲ ਸੁਣਿਆ ਸੀ?" ਅੱਛਾ ਜੀ। ਮੈਂ ਕਿਹਾ, "ਮੈਂ ਧਿਆਨ ਨਾਲ ਸੁਣਿਆ ਸੀ। ਮੈਨੂੰ ਭਾਰਤ ਸਰਕਾਰ ਦਾ ਫੋਨ ਆਇਆ।" ਅੱਛਾ ਜੀ। ਤੇ ਜਿਸ ਵੇਲੇ ਬਾਅਦ ਵਿੱਚ ਬੇਟੇ ਨੇ ਪੂਰੀ ਵਿਸਤ੍ਰਿਤ ਜਾਣਕਾਰੀ ਲਈ ਤੇ ਉਹ ਕਹਿੰਦਾ, "ਕਮਾਲ ਹੈ ਕਿ ਸਾਨੂੰ ਪਤਾ ਵੀ ਨਹੀਂ ਤੇ ਉਹ ਉਹਨਾਂ ਨੇ ਤੁਹਾਡੀ ਨਿਯੁਕਤੀ ਕਰਕੇ ਸਾਨੂੰ ਤੁਹਾਨੂੰ ਐਡਾ ਵੱਡਾ ਅਹੁਦਾ ਬਖਸ਼ਿਆ ਹੈ। ਇਹ ਲੇਖੇ ਆਵੇ ਭਾਗ।
ਲੇਖੇ ਆਵੇ ਭਾਗ।
ਇੱਕ ਛੋਟੀ ਜਿਹੀ ਗੱਲ ਮੈਂ ਪਦਮ ਸ਼੍ਰੀ ਬਾਰੇ ਕਰਨੀ ਚਾਹੁੰਦਾ। ਪਦਮ ਸ਼੍ਰੀ ਵਾਸਤੇ ਅਚਾਨਕ ਮੈਨੂੰ ਮੇਰੀ ਬੇਟੀ ਨੇ ਕਿਹਾ ਕਿ ਪਾਪਾ, ਮੈਂ ਆਪਣੇ ਕਿਸੇ ਪ੍ਰੋਫੈਸਰ ਦਾ ਬਾਇਓਡਾਟਾ ਕੰਪਿਊਟਰ ਤੇ ਭੇਜ ਰਹੀ ਹਾਂ, ਮੇਰੀ ਉਹਨਾਂ ਨੇ ਡਿਊਟੀ ਲਾਈ ਹੈ, ਮੈਂ ਤੁਹਾਡਾ ਬਾਇਓਡਾਟਾ ਭੇਜ ਦੇਵਾਂ? ਮੈਂ ਮਨ੍ਹਾ ਕੀਤਾ। ਮੈਂ ਕਿਹਾ, "ਬੇਟੇ, ਇਹ ਨਾ ਭੇਜੀਂ।" ਉਹਨੇ ਮੈਨੂੰ ਬਿਨਾਂ ਪੁੱਛਣ ਤੋਂ, ਬਿਨਾਂ ਕਿਤੋਂ ਰਿਕਮੈਂਡ ਕਰਵਾਇਆਂ ਬਾਇਓਡਾਟਾ ਭੇਜਤਾ।
ਉਦਾਂ ਹੀ ਭੇਜ ਦਿੱਤਾ। ਭੇਜ ਦਿੱਤਾ।
ਤੇ ਲੇਖੇ ਆਵੇ ਭਾਗ, ਤੇ ਮੈਨੂੰ ਪਦਮ ਸ਼੍ਰੀ ਭਾਰਤ ਸਰਕਾਰ ਵੱਲੋਂ ਮਿਲਿਆ।
ਮਿਲਿਆ।
ਮੈਂ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਸ਼ਾਇਦ ਕਈ ਵਾਰੀ ਮੈਂ ਸੋਚਣਾ, ਮੈਂ ਤਾਂ ਇੰਨਾ ਡਿਜ਼ਰਵ ਵੀ ਨਹੀਂ ਕਰਦਾ, ਜਿੰਨੀ ਕਿਰਪਾ ਵਾਹਿਗੁਰੂ ਦੀ ਮੇਰੇ ਤੇ ਹੋਈ ਤੇ ਮੇਰੇ ਕੀਤੇ ਕਾਰਜਾਂ ਨੂੰ ਵਾਹਿਗੁਰੂ ਨੇ ਬਹੁਤ ਵੱਡੇ ਪੱਧਰ ਤੇ ਸਵੀਕ੍ਰਿਤੀ ਦਿੱਤੀ।
ਕਿਆ ਬਾਤ।
ਤੇ ਅੱਜ ਵਾਹਿਗੁਰੂ ਦੀ ਇਸ ਕਿਰਪਾ ਸਦਕਾ ਮੈਂ ਆਪਣੇ ਕੀਤੇ ਹੋਏ ਖੋਜ ਕਾਰਜਾਂ ਦੇ ਉੱਤੇ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਮੈਂ ਠੀਕ ਰਾਹਾਂ ਉੱਤੇ ਤੁਰਿਆ ਹੋਵਾਂਗਾ।
ਬਹੁਤ ਹੀ ਵਧੀਆ ਗੱਲ ਹੈ ਜੀ। ਮੈਨੂੰ ਇੱਥੇ ਨਾ ਆਪਣੇ, ਮੈਨੂੰ ਇੱਕ ਗੁਰ ਮਿਲਿਆ ਆਪਣੇ, ਮੈਨੂੰ ਜਿਹੜੇ ਪੜ੍ਹਾਉਂਦੇ ਰਹੇ ਅਧਿਆਪਕ ਨੇ, ਜਿਨ੍ਹਾਂ ਕੋਲ ਮੈਂ ਰਿਸਰਚ ਵਰਕ ਕੀਤਾ, ਡਾਕਟਰ ਬਲਜੀਤ ਕੌਰ ਜੀ, ਉਹ ਵੀ ਲੈਂਗੁਏਜ ਦੇ ਹੈੱਡ ਰਹੇ ਨੇ। ਸੋ ਮੈਨੂੰ ਉਹ ਆਮ ਤੌਰ ਤੇ ਕਹਿੰਦੇ ਹੁੰਦੇ ਸੀ ਵੀ ਸਰਦੂਲ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸ਼ਿਮਲਾ ਤੂੰ ਮਾਣ ਨਾ ਕਰੀਂ। ਔਰ ਮੈਨੂੰ ਉਹ ਨਿਮਰਤਾ ਤੁਹਾਡੀਆਂ ਡਾਕਟਰ ਸਾਹਿਬ, ਤੁਹਾਡੀ ਜਿਹੜੀ ਮਿਹਨਤ ਵਾ, ਉਹਦੇ ਉਹ ਝਲਕੀ। ਬੜਾ ਸਫ਼ਰ ਲੰਮਾ ਤੁਸੀਂ ਤੈਅ ਕੀਤਾ। ਤੇ ਜੇ ਕੋਈ ਕਵਿਤਾ ਇਸ ਵੇਲੇ ਤੁਹਾਨੂੰ ਥੋੜ੍ਹੀ ਜਿਹੀ ਤੁਹਾਡੇ ਜ਼ਿਹਨ ਦੇ ਵਿੱਚ, ਕਿਉਂਕਿ ਕਵਿਤਾ ਤੇ ਬੰਦਾ ਹਰ ਵੇਲੇ ਆਪਣੇ ਅੰਗ ਸੰਗ ਹੀ ਰੱਖਦਾ ਜੀ, ਸੋ ਉਹਦੀਆਂ ਚਾਰ ਸਤਰਾਂ ਸਾਡੇ, ਅਸੀਂ ਚਾਹੁੰਦੇ ਹਾਂ ਕਿ ਖੋਜ ਬਹੁਤ ਵੱਡੀ ਹੈ, ਅਹੁਦਾ ਬਹੁਤ ਵੱਡਾ ਵਾ, ਤੁਸੀਂ ਪ੍ਰਸ਼ਾਸਨਿਕ ਅਹੁਦੇ ਬਹੁਤ ਨਿਭਾਏ ਨੇ, ਪਰ ਅਸੀਂ ਇੱਕ ਕਵੀ, ਇੱਕ ਉਹ ਚਿੰਤਕ, ਇੱਕ ਉਹ ਸਾਹਿਤਕਾਰ ਨੂੰ ਆਪਣੇ ਪਾਠਕਾਂ, ਸਰੋਤਿਆਂ ਦੇ ਰੂਬਰੂ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਕਵਿਤਾ ਤੋਂ ਹੀ ਸਫ਼ਰ ਸ਼ੁਰੂ ਕੀਤਾ। ਸੋ ਕਵਿਤਾ ਦੀਆਂ ਦੋ ਚਾਰ ਲਾਈਨਾਂ।
ਇੱਕ ਹਿੰਦੀ ਦੀ ਬਹੁਤ ਪਹਿਲਾਂ ਮੈਂ ਇੱਕ ਗਜ਼ਲ ਲਿਖੀ ਸੀ।
ਹਾਂਜੀ।
ਉਸ ਵੇਲੇ ਇੱਕ ਪੱਤਰਿਕਾ ਨਿਕਲਦੀ ਸੀ ਧਰਮਯੁੱਗ।
ਹਾਂਜੀ।
ਬਹੁਤ ਵੱਡੀ ਪੱਤਰਿਕਾ ਸੀ।
ਅੱਛਾ ਜੀ।
ਉਹਦੇ ਵਿੱਚ ਇਹ ਗਜ਼ਲ ਛਪੀ ਤੇ ਉਹਦੇ ਚਾਰ ਪੰਜ ਸ਼ੇਰ ਮੈਨੂੰ ਯਾਦ ਨੇ।
ਸੁਣਾਓ ਜੀ।
ਤੇ ਮੈਂ ਤੁਹਾਨੂੰ ਸੁਣਾਉਣਾ।
ਇਰਸ਼ਾਦ ਜੀ।
क्या बतलाएं जीवन क्या है, पानी पे एक नाम लिखा है। क्या बतलाएं जीवन क्या है, पानी पे एक नाम लिखा है। उलझ उलझ पड़ती पेड़ों से, बहुत परेशान आज हवा है।
ਵਾਹ ਜੀ,
उलझ उलझ पड़ती पेड़ों से, बहुत परेशान आज हवा है। कारों के बेदर्द शहर में गज़लें कहना एक खता है।
ਵਾਹ, क्या बात है।
कारों के बेदर्द शहर में गज़लें कहना एक खता है। गुजर गई आखिरी ट्रेन भी, सो जाओ अब 1:30 बजा है।
ਵਾਹ ਜੀ ਵਾਹ,
गुजर गई आखिरी ट्रेन भी, सो जाओ अब 1:30 बजा है। क्या बतलाएं जीवन क्या है, पानी पे एक नाम लिखा।
ਨਾਮ ਲਿਖਿਆ। क्या ਬਾਤ ਹੈ ਡਾਕਟਰ ਸਾਹਿਬ, ਬਹੁਤ ਹੀ ਖੁਸ਼ੀ ਹੋਈ ਸਾਨੂੰ। ਔਰ ਲੇਖੇ ਆਵੇ ਭਾਗ ਜਦੋਂ ਪਾਠਕਾਂ ਦੇ ਹੱਥਾਂ 'ਚ ਹੁਣ ਪਹੁੰਚ ਗਈ ਆ। ਸੋ ਪਾਠਕਾਂ ਦੇ ਬੜੇ ਰਿਵਿਊ ਵੀ ਉਸ ਪੁਸਤਕ ਬਾਰੇ, ਤੁਹਾਡੀ ਸਵੈ ਜੀਵਨੀ ਬਾਰੇ ਛਪੇ ਨੇ ਅਖਬਾਰਾਂ ਦੇ ਵਿੱਚ, ਮੈਗਜ਼ੀਨਾਂ 'ਚ ਬੜਾ ਚਰਚਾ ਹੋਇਆ। ਜਦੋਂ ਹਰ ਇੱਕ ਦੇ ਹੱਥ 'ਚ ਉਹ ਕਿਤਾਬ ਹੋਏਗੀ, ਸੋ ਡਾਕਟਰ ਸਾਹਿਬ, ਡਾਕਟਰ ਹਰਮਿੰਦਰ ਸਿੰਘ ਬੇਦੀ ਹੁਣਾਂ ਨੂੰ ਸਮਝਣ ਵਾਸਤੇ ਔਰ ਉਸ ਸ਼ਖਸੀਅਤ ਨੂੰ ਸਮਝਣ ਵਾਸਤੇ ਜਿਹਨੇ ਜਿਹਨੂੰ ਡਾਕਟਰ ਰਮੇਸ਼ ਕੁੰਤਲ ਮੇਘ ਹੁਣਾਂ ਨੇ ਉਂਗਲੀ ਫੜਾਈ ਸੀ, ਉਹ ਅੱਜ ਖੁਦ ਲੋਕਾਂ ਨੂੰ ਆਪਣੀਆਂ ਪੰਜੇ ਉਂਗਲੀਆਂ ਫੜਾ ਕੇ ਤੇ ਤੋਰਨ ਜੋਗੇ ਕਰ ਰਹੇ ਨੇ। ਔਰ ਅੱਜ ਸਾਡੇ ਸਟੂਡੀਓ ਵਿੱਚ ਨੇ, ਅਸੀਂ ਉਹਨਾਂ ਦੀ, ਮੈਂ ਇੱਕ ਵਿਦਿਆਰਥੀ ਦੇ ਤੌਰ ਤੇ ਉਹਨਾਂ ਦੀ ਸੰਗਤ ਮਾਣ ਰਿਹਾ। ਸੋ ਮੈਨੂੰ ਆਪਣੇ ਆਪ 'ਚ ਹੀ ਬੜਾ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਡਾਕਟਰ ਸਾਹਿਬ ਦੀ ਸੰਗਤ ਦੇ ਵਿੱਚ ਮੈਂ ਬੈਠਾ। ਸੋ ਸਾਡੇ ਇਸ ਮੀਡੀਆ ਪਰਿਵਾਰ ਦੇ ਵਿੱਚ ਆਏ ਹੋ, ਔਨ ਸਕਾਈ ਮੀਡੀਆ ਪਰਿਵਾਰ, ਅਸੀਂ ਤੁਹਾਨੂੰ ਹਮੇਸ਼ਾ ਚੇਤੇ ਰੱਖਾਂਗੇ ਔਰ ਤੁਹਾਡੇ ਆਉਣ ਦੀਆਂ ਉਮੀਦਾਂ ਹਮੇਸ਼ਾ ਸਾਡੇ ਕੋਲ ਰਹਿਣਗੀਆਂ। ਤੁਸੀਂ ਲੰਮੀ ਸਿਹਤ ਤੇ ਤੰਦਰੁਸਤੀ ਵਾਲੀ ਸਿਹਤ ਜੀਓ। ਡਾਕਟਰ ਸਾਹਿਬ, ਸਾਹਿਤ ਦੇ ਵਿੱਚ ਤੁਹਾਡਾ ਕੰਮ ਇਦਾਂ ਹੀ ਚੱਲਦਾ ਰਹੇ, ਆਪਣੇ ਵਿਦਿਆਰਥੀਆਂ ਨੂੰ ਚਾਨਣ ਮੁਨਾਰੇ ਦੀ ਤਰ੍ਹਾਂ ਤੁਸੀਂ ਸੇਧ ਦਿੰਦੇ ਰਹੋ। ਸੋ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਸ਼ੁਕਰੀਆ ਜੀ।
ਮੈਂ ਔਨ ਸਕਾਈ ਟੀਵੀ the, radio ਦਾ ਤੇ ਔਜਲਾ ਸਾਹਿਬ ਤੁਹਾਡਾ ਬਹੁਤ ਰਿਣੀ ਆ ਕਿ ਇੱਕ ਚੰਗੇ ਮੰਚ ਉੱਪਰ ਮੈਂ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ
ਸ਼ੁਕਰੀਆ, ਸ਼ੁਕਰੀਆ ਸਰ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ।